ਪੰਜਾਬ ਸਰਕਾਰ ਮੁਰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ।
ਇੱਕ ਪਾਸੇ ਜਿਮਨੀ ਚੋਣ ਹੈ, ਇੱਕ ਪਾਸੇ ਤੁਸੀਂ ਅੱਜ ਇੱਥੇ ਧਰਨੇ ਤੇ ਬਹਿ ਗਏ, ਕੀ ਨੌਬਤ ਆ ਗਈ?
ਕਿ ਜਦੋਂ ਇਹ ਸਰਕਾਰ ਬਣੀ ਸੀ, ਬਣਨ ਤੋਂ ਪਹਿਲਾਂ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪੰਦਰਾਂ ਸੌ ਰੁਪਈਆ ਮਾਣ ਭੱਤਾ ਮਿਲਦਾ ਨੰਬਰਦਾਰ ਨੂੰ, ਇਹਨਾਂ ਨੇ ਤਿੰਨ ਹਜ਼ਾਰ ਕਿਹਾ ਵੀ ਤਿੰਨ ਹਜ਼ਾਰ ਕਰ ਦਾਂਗੇ। ਅੱਜ ਸਾਢੇ ਚਾਰ ਸਾਲ, ਚਾਰ ਸਾਲ ਬੀਤ ਚੱਲੇ ਆ।
ਪਝੱਤਰ ਸਾਲ ਦੇ ਬਾਅਦ ਇਹ ਸਰਕਾਰ ਆਈ ਔਰ ਫੇਲ ਸਾਬਤ ਹੋਈ ਹੈ।
ਪੰਜਾਬ ਸਰਕਾਰ ਨੂੰ ਸਾਡੇ ਪੰਜਾਬ ਲੈਵਲ ਦੇ ਅਹੁਦੇਦਾਰ ਸਾਹਿਬਾਨ ਬਹੁਤ ਵਾਰ ਮਿਲ ਚੁੱਕੇ ਆ, ਇਹਨਾਂ ਨੇ ਟਾਈਮ ਹੀ ਦਿੱਤਾ, ਚੰਡੀਗੜ੍ਹ ਬੁਲਾ ਕੇ ਟਾਈਮ ਦੇ ਕੇ ਫਿਰ ਉੱਥੇ ਨਾ ਮਿਲਣਾ, ਸਾਡੇ ਲੀਡਰਾਂ ਨੂੰ ਜਲੀਲ ਕਰਨਾ। ਤੁਸੀਂ ਮੰਗਾਂ ਸਾਡੀਆਂ ਪੂਰੀਆਂ ਕਰਨੀਆਂ ਨਾ ਕਰਨੀਆਂ ਸਾਡੀ ਸਲਾਹ ਤੇ ਲੈ ਲਓ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇਹ ਮੰਗਾਂ ਪੂਰੀਆਂ ਕਰ ਦੇਣ, ਜੇ ਨਹੀਂ ਕਰਨਗੇ ਤੇ ਦੋ ਹਜ਼ਾਰ ਸਤਾਈ ਤੱਕ ਅੱਜ ਤੋਂ ਇਹ ਧਈਆ ਧਾਰ ਲਿਆ ਹੈ ਕਿ ਜਿਸ ਜ਼ਿਲ੍ਹੇ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਚਾਹੁਣ ਜਾਣਗੇ, ਉਸ ਜ਼ਿਲ੍ਹੇ ਦੇ ਵਿੱਚ ਹੀ ਜਦੋਂ ਵੀ ਇਹ ਪਹੁੰਚਣਗੇ, ਨੰਬਰਦਾਰ ਯੂਨੀਅਨ ਕਾਲੀਆਂ ਝੰਡੀਆਂ ਲੈ ਕੇ ਮੁੱਖ ਮੰਤਰੀ ਸਾਹਿਬ ਦਾ ਵਿਰੋਧ ਕਰਨਗੇ।
ਤਰਨਤਾਰਨ ਵਿਖੇ ਜਿੱਥੇ ਜਿਮਨੀ ਚੋਣ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ, ਉੱਥੇ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਕੋਠੀ ਦਾ ਘਿਰਾਵ ਪਹੁੰਚ ਕਰਨ ਪਹੁੰਚ ਚੁੱਕੇ ਨੇ ਨੰਬਰਦਾਰ ਯੂਨੀਅਨ ਦੇ ਵਰਕਰ ਨੁਮਾਇੰਦੇ। ਸਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਇੱਥੇ ਜਿਹੜਾ ਕਿ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਜਿਹੜੀਆਂ ਕੁਝ ਹੱਕੀ ਮੰਗਾਂ ਨੇ, ਸਰਕਾਰ ਵੱਲੋਂ ਉਹਨਾਂ ਦੇ ਨਾਲ ਲਾਰਾ ਲਾਇਆ ਗਿਆ ਸੀ, ਪਰ ਅਜੇ ਤੱਕ ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਜਿੱਥੇ ਕਿਤੇ ਨਾ ਕਿਤੇ ਜਿਮਨੀ ਚੋਣ ਦਾ ਮਾਹੌਲ ਵੀ ਤਰਨਤਾਰਨ ਵਿਖੇ ਭਖ ਚੁੱਕਾ ਹੈ, ਤਾਂ ਉੱਥੇ ਹੁਣ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਵੀ ਹੋ ਰਿਹਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਗੂਆਂ ਨਾਲ, ਆਖਿਰ ਕੀ ਉਹਨਾਂ ਦੀਆਂ ਮੰਗਾਂ ਨੇ। ਹਾਂਜੀ ਭਾਈ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ? ਇੱਕ ਪਾਸੇ ਜਿਮਨੀ ਚੋਣ ਹੈ, ਇੱਕ ਪਾਸੇ ਤੁਸੀਂ ਅੱਜ ਇੱਥੇ ਧਰਨੇ ਤੇ ਬਹਿ ਗਏ, ਕੀ ਨੌਬਤ ਆ ਗਈ?
ਦੇਖੋ ਜੀ, ਜਿਮਨੀ ਚੋਣ ਦੇ ਵਿੱਚ ਅੱਜ ਨੰਬਰਦਾਰ ਯੂਨੀਅਨ ਨੂੰ ਇਸ ਕਰਕੇ ਬੈਠਣ ਦੀ ਲੋੜ ਪਈ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ, ਬਣਨ ਤੋਂ ਪਹਿਲਾਂ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਨੰਬਰਦਾਰਾਂ ਦੀਆਂ ਬਹੁਤ ਜ਼ਰੂਰੀ ਦੋ ਦੋ ਮੰਗਾਂ ਪਾਈਆਂ ਸੀਗੀਆਂ ਵੀ ਸਭ ਤੋਂ ਪਹਿਲ ਦੇ ਆਧਾਰ ਤੇ ਸਰਕਾਰ ਬਣਦਿਆਂ ਹੀ ਤੁਹਾਡੀਆਂ ਇਹ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਇੱਕ ਸੀ ਨੰਬਰਦਾਰ ਜੱਦੀ ਪੁਸ਼ਤੀ ਤੇ ਇੱਕ ਸਾਡਾ ਨੰਬਰਦਾਰਾਂ ਦਾ ਮਾਣ ਭੱਤਾ ਦੁੱਗਣਾ ਕਰਨਾ ਹਰਿਆਣਾ ਦੀ ਸਰਕਾਰ ਦੀ ਤਰਜ਼ ਤੇ। ਪੰਦਰਾਂ ਸੌ ਰੁਪਈਆ ਮਾਣ ਭੱਤਾ ਮਿਲਦਾ ਨੰਬਰਦਾਰ ਨੂੰ, ਇਹਨਾਂ ਨੇ ਤਿੰਨ ਹਜ਼ਾਰ ਕਿਹਾ ਵੀ ਤਿੰਨ ਹਜ਼ਾਰ ਕਰ ਦਾਂਗੇ। ਅੱਜ ਸਾਢੇ ਚਾਰ ਸਾਲ, ਚਾਰ ਸਾਲ ਬੀਤ ਚੱਲੇ ਆ। ਪੰਜ ਪੰਜਾਬ ਸਰਕਾਰ ਨੂੰ ਸਾਡੇ ਪੰਜਾਬ ਲੈਵਲ ਦੇ ਅਹੁਦੇਦਾਰ ਸਾਹਿਬਾਨ ਬਹੁਤ ਵਾਰ ਮਿਲ ਚੁੱਕੇ ਆ, ਇਹਨਾਂ ਨੇ ਟਾਈਮ ਹੀ ਦਿੱਤਾ, ਚੰਡੀਗੜ੍ਹ ਬੁਲਾ ਕੇ ਟਾਈਮ ਦੇ ਕੇ ਫਿਰ ਉੱਥੇ ਨਾ ਮਿਲਣਾ, ਸਾਡੇ ਲੀਡਰਾਂ ਨੂੰ ਜਲੀਲ ਕਰਨਾ ਔਰ ਇਹਨਾਂ ਨੂੰ ਫਿਰ ਵੀ ਅਸੀਂ ਬੜੇ ਮੌਕੇ ਦਿੱਤੇ ਆ ਵੀ ਸਾਨੂੰ ਇੱਕ ਟਾਈਮ ਦੇ ਦਿਓ, ਸਾਡੀ ਗੱਲ ਸੁਣ ਲਓ, ਤੁਸੀਂ ਮੰਗਾਂ ਸਾਡੀਆਂ ਪੂਰੀਆਂ ਕਰਨੀਆਂ ਨਾ ਕਰਨੀਆਂ ਸਾਡੀ ਸਲਾਹ ਤੇ ਲੈ ਲਓ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਕਰਕੇ ਹੁਣ ਨੰਬਰਦਾਰਾਂ ਨੇ ਇੱਕ ਧਈਆ ਧਾਰ ਲਿਆ ਹੈ ਕਿ ਇਹ ਜਿਮਣੀ ਚੋਣ ਤੋਂ ਲਾ ਕੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ, ਇਸ ਸਰਕਾਰ ਦਾ, ਇਸ ਪਾਰਟੀ ਦਾ ਡਟ ਕੇ ਵਿਰੋਧ ਨੰਬਰਦਾਰ ਯੂਨੀਅਨ ਕਰੇਗੀ। ਔਰ ਹਰ ਪਿੰਡ ਦੇ ਵਿੱਚ ਇੱਕ ਤੋਂ ਲਾ ਕੇ ਪੰਜ ਪੰਜ ਸੱਤ ਸੱਤ ਨੰਬਰਦਾਰ ਨੇ, ਇੱਕ ਨੰਬਰਦਾਰ ਦੇ ਪਿੱਛੇ ਘੱਟੋ ਘੱਟ ਵੀ ਜ਼ਿਆਦਾ ਜਾਂਦੇ ਤਾਂ ਮੈਂ ਕਹਿੰਦਾ ਦੋ ਸੌ ਵੋਟ ਹੁੰਦੀ ਆ। ਔਰ ਨੰਬਰਦਾਰ ਇਹਨਾਂ ਨੂੰ ਦਿਨੇ ਤਾਰੇ ਵਿਖਾ ਦੇਣਗੇ ਦੋ ਹਜ਼ਾਰ ਸਤਾਈ ਵਾਲੀਆਂ ਇਲੈਕਸ਼ਨਾਂ ਦੇ ਵਿੱਚ। ਵੈਸੇ ਤਾਂ ਟ੍ਰੇਲਰ ਇੱਥੋਂ ਪਤਾ ਲੱਗ ਜਾਣਾ ਇਹਨਾਂ ਨੂੰ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇਹ ਮੰਗਾਂ ਪੂਰੀਆਂ ਕਰ ਦੇਣ, ਜੇ ਨਹੀਂ ਕਰਨਗੇ ਤੇ ਦੋ ਹਜ਼ਾਰ ਸਤਾਈ ਤੱਕ ਅੱਜ ਤੋਂ ਇਹ ਧਈਆ ਧਾਰ ਲਿਆ ਹੈ ਕਿ ਜਿਸ ਜ਼ਿਲ੍ਹੇ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਚਾਹਣ ਜਾਣਗੇ, ਉਸ ਜ਼ਿਲ੍ਹੇ ਦੇ ਵਿੱਚ ਹੀ ਜਦੋਂ ਵੀ ਇਹ ਪਹੁੰਚਣਗੇ, ਨੰਬਰਦਾਰ ਯੂਨੀਅਨ ਕਾਲੀਆਂ ਝੰਡੀਆਂ ਲੈ ਕੇ ਮੁੱਖ ਮੰਤਰੀ ਸਾਹਿਬ ਦਾ ਵਿਰੋਧ ਕਰਨਗੇ।
ਸਾਡੇ ਨਾਲ ਇੱਥੇ ਹੋਰ ਵੀ ਆਗੂ ਮੌਜੂਦ ਨੇ। ਹਾਂਜੀ ਬਾਈ, ਕੀ ਕਹੋਗੇ, ਮੰਗਾਂ ਨੇ ਤੁਹਾਡੀਆਂ ਵੀ, ਕੀ ਹੁਣ ਤੱਕ ਸਰਕਾਰ ਸੱਤਾ ਵਿੱਚ ਆਈ ਜਦੋਂ ਦੀ, ਤਾਂ ਲੋਕਾਂ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹ ਹੁਣ ਤੱਕ ਅਸੀਂ ਵਫਾ ਕਰ ਚੁੱਕੇ ਹਾਂ। ਤਾਂ ਤੁਹਾਡੇ ਨਾਲ ਵਾਅਦਾ ਵੀ ਕੀਤਾ ਗਿਆ, ਤਾਂ ਤੁਹਾਡੇ ਆਗੂ ਨੇ ਵੀ ਦੱਸਿਆ ਕਿ ਸਾਨੂੰ ਮੀਟਿੰਗਾਂ ਲਈ ਬੁਲਾਇਆ ਵੀ ਗਿਆ, ਪਰ ਉੱਥੇ ਕਿਤੇ ਨਾ ਕਿਤੇ ਜਲੀਲਤਾ ਵੀ ਸਾਹਮਣਾ ਵੀ ਕਰਨਾ ਪਿਆ। ਤਾਂ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹੋ, ਜਿਮਨੀ ਚੋਣ ਵੀ ਹੈ, ਤੇ ਕੀ ਲੱਗਦਾ ਹੈ ਕਿ ਇਸ ਪ੍ਰੋਟੈਸਟ ਦੇ ਨਾਲ ਸਰਕਾਰ ਦੀ ਜਾਗ ਖੁੱਲੇਗੀ?
ਹੁਸ਼ਿਆਰ ਸਿੰਘ ਚੰਡੇਰ, ਸੀਨੀਅਰ ਮੀਤ ਪ੍ਰਧਾਨ ਪੰਜਾਬ। ਪਝੱਤਰ ਸਾਲ ਦੇ ਬਾਅਦ ਇਹ ਸਰਕਾਰ ਆਈ ਔਰ ਫੇਲ ਸਾਬਤ ਹੋਈ ਹੈ, ਕਿਉਂਕਿ ਕਿਸੇ ਵੀ ਵਰਗ ਦਾ ਕੋਈ ਵੀ ਕੰਮ ਨਹੀਂ ਕੀਤਾ। ਖਾਸ ਕਰਕੇ ਨੰਬਰਦਾਰ ਭਾਈਚਾਰੇ ਨਾਲ ਇਹਨਾਂ ਬਹੁਤ ਜ਼ਿਆਦਾ ਧੋਖਾ ਕੀਤਾ ਹੈ। ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਨੂੰ ਗਾਹੇ ਬਗਾਹੇ ਸਾਡੀਆਂ ਸੱਤ ਅੱਠ ਮੀਟਿੰਗਾਂ ਹਰਪਾਲ ਚੀਮਾ ਦੇ ਨਾਲ, ਚੇਤਨ ਸਿੰਘ ਜੌੜਾ ਮਾਜਰਾ ਦੇ ਨਾਲ, ਹਰਦੀਪ ਸਿੰਘ ਮੁੰਡੀਆਂ ਦੇ ਨਾਲ ਵੀ ਹੋਈ, ਪਰ ਉਹਦਾ ਸਿੱਟਾ ਕੋਈ ਨਹੀਂ ਆ ਨਿਕਲਿਆ। ਉਹ ਜਿਸ ਤਰ੍ਹਾਂ ਆਪਾਂ ਇੱਥੋਂ ਜਾਂਦੇ ਸੀ ਬੇਰੰਗ, ਉਸ ਤਰ੍ਹਾਂ ਹੀ ਵਾਪਸ ਆ ਜਾਂਦੇ ਸੀ। ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਔਰ ਅਸੀਂ ਅੱਜ ਸਾਰੇ ਹੀ ਨੰਬਰਦਾਰ ਪੰਜਾਬ ਤੋਂ ਆ ਰਹੇ ਆ ਜੀ, ਤੰਗ ਹੋ ਕੇ ਅੱਜ ਆਪਾਂ ਟ੍ਰੇਲਰ ਆ ਦਿਖਾਇਆ। ਇਹ ਟ੍ਰੇਲਰ ਆ ਜਿਹੜਾ ਤੁਸੀਂ ਵੇਖਿਆ ਹੈ, ਟ੍ਰੇਲਰ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਸ ਦਿਨ ਫਿਲਮ ਤਿਆਰ ਹੋ ਗਈ, ਇਹਨਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ। ਆਉਣ ਵਾਲੀ ਸਤਾਈ ਵਾਲੀ ਜਿਹੜੀ ਚੋਣ ਹੋਣੀ, ਉਦੋਂ ਪਤਾ ਲੱਗ ਜੂਗਾ ਕਿ ਇਹਨਾਂ ਨੇ ਇਸ ਆਪਣੇ ਪੀਰੀਅਡ ਵਿੱਚ ਕੀਤਾ ਕੀ ਹੈ। ਨੰਬਰਦਾਰ ਦੀ ਇੱਕ ਵੀ ਮੰਗ ਨਹੀਂ ਪੂਰੀ ਹੋਈ। ਹਾਲਾਂਕਿ ਪੰਜਾਬ ਦੇ ਵਿੱਚ ਪੂਰੇ ਜਿੰਨੇ ਵੀ ਪਿੰਡ ਬਾਰਾਂ ਹਜ਼ਾਰ ਸੱਤ ਸੌ ਕੁਝ ਹੈ ਪਿੰਡ, ਉਹਨਾਂ ਦੇ ਵਿੱਚ ਨੰਬਰਦਾਰ ਬਕਾਇਦਾ ਬਾਖੂਬੀ ਰੋਲ ਆਪਣਾ ਡਿਆ ਨਿਭਾਉਣ, ਪਰ ਨੰਬਰਦਾਰ ਦੇ ਪੱਲੇ ਕੁਝ ਨਹੀਂ ਡਿਆ ਪੈਣ। ਔਰ ਅਸੀਂ ਅੱਜ ਸਰਕਾਰ ਤੋਂ ਤੰਗ ਹੋ ਗਏ, ਫਿਰ ਆਪਾਂ ਥੋੜਾ ਟ੍ਰੇਲਰ ਆ ਦੇ ਦਿਖਾਉਣ, ਸਤਾਈ ਵਿੱਚ ਤਕੜਾ ਜਾਮ ਕਰਾਂਗੇ ਇੱਥੇ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਨੰਬਰਦਾਰ ਯੂਨੀਅਨ ਦੇ ਵੱਖ-ਵੱਖ ਆਗੂ, ਜਿਨ੍ਹਾਂ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਪੰਜਾਬ ਸਰਕਾਰ ਦਾ ਇਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ। ਕੈਮਰਾਮੈਨ ਸਰਬਜੀਤ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।